ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਖਿਲਾਫ 12 ਸਾਲ ਪੁਰਾਣੇ ਮਾਮਲੇ ਵਿੱਚ ਦੋਸ਼ੀ ਕਰਾਰ। ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਦਾਲਤ ਨੇ ਉਹਨਾਂ ਨੂੰ 12 ਸਾਲ ਪੁਰਾਣੇ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ ਹੈ। 12 ਸਤੰਬਰ ਨੂੰ ਉਹਨਾਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ। ਜਾਣਕਾਰੀ ਅਨੁਸਾਰ ਮਾਰਚ 2013 ਦੇ ਵਿੱਚ ਇੱਕ ਪੀੜਤਾ ਵੱਲੋਂ ਯੌਨ ਸ਼ੋਸ਼ਣ ਦਾ ਦੋਸ਼ ਲਗਾਉਣ ਤੋਂ ਬਾਅਦ ਮਨਜਿੰਦਰ ਸਿੰਘ ਲਾਲਪੁਰਾ ਸਮੇਤ 11 ਲੋਕਾਂ ਖਿਲਾਫ ਐਸਸੀ ਐਸਟੀ ਐਕਟ ਹੇਠ ਮਾਮਲਾ ਦਰਜ ਕੀਤਾ ਗਿਆ ਸੀ। ਮਾਮਲੇ ਦੀ ਸੁਣਵਾਈ ਲਈ ਮਨਜਿੰਦਰ ਸਿੰਘ ਸਮੇਤ ਨੌ ਦੋਸ਼ੀ ਅੱਜ ਅਦਾਲਤ ਵਿੱਚ ਹਾਜ਼ਰ ਹੋਏ, ਜਿੱਥੇ ਅਦਾਲਤ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਦੋਸ਼ੀ ਕਰਾਰ ਦਿੱਤਾ। ਹੁਣ ਮਾਮਲੇ ਦੀ ਅਗਲੀ ਕਾਰਵਾਈ ਸੁਣਵਾਈ 12 ਸਤੰਬਰ ਨੂੰ ਹੋਵੇਗੀ, ਜਿਸ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ।
ਇੰਦਰ ਕੌਰ ਉਸਮਾ ਜੀ, ਇਹ 3/3/2013 ਦਾ ਮਸਲਾ ਹੈ ਜੀ, ਜਿਹੜਾ ਕਿ ਇੱਕ ਵਿਆਹ ਸਮਾਗਮ 'ਚ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ। ਉੱਥੇ ਜਿਹੜਾ ਅੱਜ ਐਮਐਲਏ ਬਣਿਆ ਹੋਇਆ ਵਾ, ਉਰਫ ਡਰਾਈਵਰ ਹੀ ਇਹ ਉਸ ਵਕਤ, ਇਹ ਮਨਜਿੰਦਰ ਸਿੰਘ ਉਰਫ ਸਾਬਾ ਐਂਡ ਲਾਲਪੁਰਾ ਔਰ ਹਰਵਿੰਦਰ ਸਿੰਘ ਸ਼ੋਸ਼ੀ, ਗਗਨਦੀਪ, ਅਮਨਪ੍ਰੀਤ ਜਿਹੜਾ ਔਰ ਇਹਨਾਂ ਦੇ ਜਿਹੜੇ ਸਾਥੀ ਸੀ, ਇਹਨਾਂ ਨੇ ਸਾਡੇ ਨਾਲ ਗਲਤ ਕੀਤਾ, ਜਾਤੀ ਛੂਤ ਸਾਨੂੰ ਸ਼ਬਦ ਬੋਲੇ ਔਰ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ, ਸਾਡੇ ਨਾਲ ਅਸ਼ਲੀਲਤਾ ਕੀਤੀ, ਵਿਦ ਟੈਕਸੀ ਡਰਾਈਵਰ ਨਾਲ ਮਿਲ ਕੇ ਸਾਰਿਆਂ ਨੇ ਸਾਡੇ ਨਾਲ ਅਸ਼ਲੀਲਤਾ, ਕੁੱਟਮਾਰ, ਸਾਨੂੰ ਇੰਨਾ ਗਲਤ ਸਾਨੂੰ ਮਹਿਸੂਸ ਕਰਾਇਆ, ਸਾਡੇ ਨਾਲ ਗਲਤ ਕੀਤਾ ਕਿ ਅੱਜ ਜਿਹੜਾ ਮੈਨੂੰ ਇਨਸਾਫ ਮੇਰੇ ਮਾਨਯੋਗ taran taaran ਕੋਰਟ ਵੱਲੋਂ ਸਾਨੂੰ ਮਿਲਿਆ ਹੈ। ਮੈਂ ਬਹੁਤ ਖੁਸ਼ ਹਾਂ ਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਜੀ ਅੱਜ ਤੁਸੀਂ ਇਨਸਾਫ ਮਿਲਿਆ ਵਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਸਾਹਿਬ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਦੇ ਸੰਵਿਧਾਨ ਦੇ ਅਕੋਰਡਿੰਗ ਅੱਜ ਮੈਨੂੰ ਇਨਸਾਫ ਮਿਲਿਆ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਆਪਣੇ ਹਸਬੈਂਡ ਦਾ, ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋਤੇ, ਮੇਰੇ ਪਰਿਵਾਰ ਨਾਲ ਖਲੋਤੇ ਔਰ ਮੈਨੂੰ ਇਨਸਾਫ ਦਿਵਾਇਆ।
ਭੈਣ ਜੀ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਜ਼ਿਆਦਾ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ 2-2 ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮੈਨੂੰ ਕੇਸ ਵਾਪਸ ਲੈਣ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਔਰ ਮੈਂ 2-2 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੀ ਹਾਂ ਵਿਦ ਮੇਰੇ ਹਸਬੈਂਡ ਔਰ ਮੇਰੀ ਫੈਮਿਲੀ।
ਐਮਐਲਏ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਹਾਂਜੀ, ਜਿਹੜਾ ਦੋਸ਼ੀ ਕਰਾਰ ਜਿਹੜਾ ਮਾਨਯੋਗ taran taaran ਕੋਰਟ ਵੱਲੋਂ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਅਰੈਸਟ ਵੀ ਜਿਹੜਾ ਕਰ ਲਿਆ ਗਿਆ।
ਕਿੰਨੇ ਚਿਰ ਦੀ ਸਜ਼ਾ ਸੁਜ਼ਾ ਜੀ ਹੋਣੀ ਆ, ਕੀ ਕਿਸ ਤਰ੍ਹਾਂ ਵਾ?
ਸਰ, ਇਹ ਜਿਹੜਾ 12 ਤਰੀਕ ਜੱਜ ਸਾਹਿਬ ਨੇ ਪਾਈ ਹੈ, ਮੈਨੂੰ ਮਾਨਯੋਗ ਕੋਰਟ ਤੇ ਪੂਰਾ ਭਰੋਸਾ ਹੈ ਜੀ।
ਕੀ ਮੰਗ ਕਰਦੇ ਤੁਸੀਂ ਕੋਰਟ ਤੋਂ?
ਮੈਂ ਮਾਨਯੋਗ ਕੋਰਟ ਤੋਂ ਇਹੀ ਆਸ ਵੀ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਸਜ਼ਾ ਦਿੱਤੀ ਜਾਵੇ, ਘੱਟੋ ਘੱਟ 10-15 ਸਾਲ, ਕਿਉਂਕਿ ਇਹਨਾਂ ਨੇ ਮੇਰੇ 13 ਸਾਲ ਜ਼ਿੰਦਗੀ ਦੇ ਜਿਹੜੇ ਉਹ ਖਰਾਬ ਕੀਤੇ ਨੇ।
ਕਿਹੜੇ ਵਕੀਲ ਸਾਹਿਬ ਨੇ ਇਹ ਕੇਸ ਲੜਿਆ ਤੇ ਕਿੰਨਾ ਉਹਨੂੰ ਢੰਗ ਦੇ ਨਾਲ ਲੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਅਮਿਤ ਧਵਨ ਜੀ, ਜਿਨ੍ਹਾਂ ਨੇ ਮੇਰੇ ਨਾਲ ਬਿਨਾਂ ਕਿਸੇ ਲਾਲਚ ਤੋਂ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ, ਪਹਿਲ ਦਿੱਤੀ ਤੇ ਅੱਜ ਜਿਹੜਾ ਮੈਨੂੰ ਇਨਸਾਫ ਦਿਵਾਇਆ।
ਸਰ, 2013 ਸੰਨ ਦਾ ਕੇਸ ਚੱਲ ਰਿਹਾ, ਮੈਡਮ ਹਰਵਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਜੀ ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਸਰ, ਇਹ ਜਿਹੜਾ ਸੀ 4/3/2013 ਨੂੰ 69/13 FIR ਦਰਜ ਹੋਈ ਸੀ ਸਿਟੀ taran taaran ਦੇ ਵਿੱਚ, under section schedule caste act ਦੇ ਵਿੱਚ ਤੇ 354, 148, 149 ਦੇ ਵਿੱਚ ਹੋਈ ਸੀ ਤੇ 323 ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ ਲੱਗੀਆਂ ਸੀ ਵਿੱਚ।
ਜੀ। ਹੂੰ।
ਤੇ ਅੱਜ ਸਰ ਤਕਰੀਬਨ ਟੋਟਲ 11 ਜਿਹੜੇ ਹੈਗੇ, ਉਹ 'ਚੋਂ 12 ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ 11 11 ਦੇ 11 ਜਿਹੜੇ ਐਪਲੀਕੈਂਟ ਸੀ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ ਉਹਨਾਂ ਦਾ ਨਾਂ ਹੈਗਾ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
ਜੀ।
ਉਹਨਾਂ ਨੂੰ 323, 148, 149 IPC ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ।
ਜੀ।
ਤੇ ਜਿਹੜੇ ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਹੈ ਤੇ 12 ਤਰੀਕ 9ਵਾਂ ਮਹੀਨਾ 2025 ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਵੇਗੀ।
ਸਰ, ਕਿੰਨੀ ਸਜ਼ਾ ਸੁਣਾਈ?
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ।
ਪਰ ਸਾਰੇ ਲੋਕ ਇਹ ਵੀ ਦੱਸੀ ਜਾਂਦੇ ਕਿ 4 ਸਾਲ, 4 ਸਾਲ ਕਿਉਂ ਕਿ ਫਿਰ ਦੱਸੀ ਜਾ ਰਹੇ ਨੇ?
ਸਰ ਦੇਖੋ, ਕੋਈ ਇਹੋ ਜਿਹੀ ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ ਹੈ। ਹਾਂ, ਬਾਕੀ ਜਿਹੜੇ ਦੋਸ਼ੀ ਉਹ ਅੱਠ ਦੋਸ਼ੀ ਅਜੇ ਕਸਟਡੀ ਲਏ ਗਏ।
12 ਤਰੀਕ ਪਈ ਆ। ਇਹਦੇ ਵਿੱਚ ਸਰ ਵੇਖਣ ਵਾਲਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਲਾਲਪੁਰਾ, ਉਹ ਕੀ ਅਹਿਮ ਰੋਲ ਉਹਨਾਂ ਦਾ?
ਜੀ ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ। ਉਹ ਐਟ that moment sir ਜਦੋਂ ਉਹ ਹੋਇਆ ਸੀ 2013 ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਜਾਤੀ ਸ਼ਬਦ ਕਹੇ ਸੀ।
ਕੀ ਨਾਂ ਉਹਨਾਂ ਦਾ?
ਮਨਜਿੰਦਰ ਸਿੰਘ ਉਰਫ ਲਾਲ ਸਾਬਾ, ਇਸ ਵੇਲੇ MLA ਆ ਖਡੂਰ ਸਾਹਿਬ।
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ? ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਔਰ ਜੋ ਵੀ ਜੱਜ ਸਾਹਿਬ ਫੈਸਲਾ ਕਰਦੇ ਆ, ਆਪਣੇ ਸੋਚ ਸਮਝ ਨਾਲ ਕਰਦੇ ਆ, ਬਿਲਕੁਲ ਸਹੀ ਕੀਤਾ ਹੋਊਗਾ। ਔਰ ਦੇਖੋ, ਵਿਕਲਪ ਇਹਦਾ ਇਹੀ ਆ ਕਿ ਜਿਹੜੇ ਦੋਸ਼ੀ ਪਾਏ ਗਏ ਆ, ਉਹ ਅਪੀਲ ਦੇ ਵਿੱਚ ਹਾਈ ਕੋਰਟ ਜਾਣ।
ਜੀ।
ਹਾਂਜੀ,
ਪਰ ਜਿਵੇਂ ਵੇਖਣ ਨੂੰ ਮਿਲਦਾ ਕਿ ਅਦਾਲਤ ਦੇ ਫੈਸਲੇ ਦਾ ਹੁਕਮ ਜਿਹੜਾ ਹੁੰਦਾ ਉਹ ਕਹਿੰਦੇ ਸਿਰ ਮੱਥੇ ਪ੍ਰਵਾਨ ਹੁੰਦਾ, ਮਨਜਿੰਦਰ ਲਾਲਪੁਰੇ ਨੇ ਵੀ ਇਹ ਗੱਲ ਕਹੀ ਹੈ।
ਬਿਲਕੁਲ ਸਿਰ ਮੱਥੇ ਪ੍ਰਵਾਨ ਆ, ਅਦਾਲਤ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੀ ਉਹਨਾਂ ਨੇ ਸਜ਼ਾ ਕਰਤੀ ਆ, ਉਹਦੇ ਵਾਸਤੇ ਆਪਾਂ ਨੂੰ ਜੇਲ੍ਹ ਜਾਣਾ ਹੀ ਪੈਂਦਾ।
ਕਿੰਨੇ ਚਿਰ ਦੀ ਸਜ਼ਾ ਹੋਈ ਜੀ ਉਹਨਾਂ ਨੂੰ?
ਕਿੰਨੇ ਚਿਰ ਦੀ ਸਜ਼ਾ ਸੁਣਾਈ ਗਈ?
ਅਜੇ ਨਹੀਂ ਸਜ਼ਾ, ਅਜੇ ਉਹਦੇ ਵਾਸਤੇ ਉਹ ਰੱਖੀ ਗਈ ਆ, ਪ੍ਰੀਜ਼ਰਵ ਰੱਖਿਆ ਗਿਆ ਆਰਡਰ, ਔਰ ਸਜ਼ਾ ਜਿਹੜੀ ਆ ਅਗਲੇ ਆਰਡਰ 'ਤੇ ਸੁਣਾਈ ਜਾਊ।
ਪਰ ਜਿਹੜੇ ਲੋਕ ਕਹਿ ਰਹੇ ਨੇ, ਕਈ ਤਾਂ ਕਹਿ ਰਹੇ ਨੇ, ਲੋਕ ਇਹੋ ਦੱਸੀ ਜਾ ਰਹੇ ਨੇ ਕਿ ਸਜ਼ਾ ਹੋ ਗਈ ਹੈ, 4 ਸਾਲ ਦੀ ਹੋ ਗਈ ਹੈ, ਇਸ ਤਰ੍ਹਾਂ ਇਹ ਕਿਉਂ ਫਿਰ?
ਕਿੰਨੇ ਕੇਸ ਜਿਹੜੇ ਇਨਵੋਲਵ ਹੈਗੇ? ਕੇਸ 'ਚ ਕਿੰਨੇ ਇਨਵੋਲਵ ਆ?
ਦੇਖੋ, ਜਿਹੜਾ ਐਸਸੀ ਐਕਟ ਹੈਗਾ, ਉੱਤੇ 5 ਸਾਲ ਦੀ ਵੱਧ ਤੋਂ ਵੱਧ ਸਜ਼ਾ ਹੈਗੀ ਆ। ਜੱਜ ਦੇ ਮੁਤਾਬਕ ਉਹ 4 ਵੀ ਹੋ ਸਕਦੀ, 3 ਵੀ ਹੋ ਸਕਦੀ ਹੈ, ਉਹਦੇ ਮੁਤਾਬਕ।
ਕੇਸ ਸਰ ਕਿੰਨੇ ਇਨਵੋਲਵ ਹੈ ਕੇਸ ਦੇ ਵਿੱਚ? ਇਸ ਕੇਸ ਵਿੱਚ ਕਿੰਨੇ ਇਨਵੋਲਵ ਹੈ ਜਿਹੜੇ ਹੋਏ?
ਹਾਂਜੀ, ਇਹਦੇ ਕੇਸ ਦੇ ਟੋਟਲ 12 ਜਣੇ ਆ।
ਅੱਛਾ ਜੀ।
ਹਾਂਜੀ, ਇੱਕ ਹੈਗਾ ਪੀਓ ਹੋਇਆ ਵਾ, ਇੱਕ
ਤੇ ਉਹਨਾਂ ਵਿੱਚ ਪਤਾ ਲੱਗਾ ਇੱਕ ਦੀ ਡੈਥ ਹੋਈ ਆ।
ਜੀ।
ਤਿਹਾੜ ਜੇਲ੍ਹ ਦੇ ਵਿੱਚ ਆ, ਹਰਵਿੰਦਰ ਸਿੰਘ ਸੋਸ਼ੀ, ਉਹ ਤਿਹਾੜ ਜੇਲ੍ਹ ਦਿੱਲੀ ਬੰਦ ਆ।
ਇਹਦੇ ਵਿੱਚ ਮੁੱਖ ਦੋਸ਼ੀ ਕਿਹੜਾ ਮੰਨਦੇ ਪਏ ਨੇ, ਜਿਹੜੀ ਮੈਡਮ ਬਹੁਤ ਖੁਸ਼ ਹੋ ਰਹੀ?
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਜੀ।
ਦੋਸ਼ੀ।